ਜਿਹੜੇ ਪੰਜ ਪਿਆਰੇ ਬਣੇ, ਧਰਮ ਸਿੰਘ ਕੌਣ ਸੀ? ਹਿੰਮਤ ਸਿੰਘ ਕੌਣ ਸੀ ਬਈ? ਮੋਹਕਮ ਸਿੰਘ ਕੌਣ ਸੀ? ਸਾਹਿਬ ਸਿੰਘ ਕੌਣ ਸੀ? ਕਿਹੜੇ ਜ਼ਿਲ੍ਹਿਆਂ ਚੋਂ ਸੀ ਇਹ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ ਯੂਪੀ ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ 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 ਸਟੇਟਾਂ ਦੇ ਨੇ। ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ। ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ, ਬਾਬਾ ਨਾਨਕ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ। ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਇਹ ਮਨੁੱਖ। ਸਭ ਨੂੰ ਤਾਂ ਉਹਨਾਂ ਨੇ ਇਹੀ ਸਮਝਿਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ, ਇੱਕੋ ਜਿਹੀ ਹੈ, ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ।
ਮੰਨਦੇ ਆਂ ਵੀ ਚੱਲ ਪੰਜ ਪਿਆਰੇ ਹੋਰ ਸਟੇਟਾਂ ਦੇ ਸੀਗੇ, ਉਹਨਾਂ ਨੇ ਧਰਮ ਦੀ ਖਾਤਰ ਸਿਰ ਦਿੱਤੇ ਸੀਗੇ। ਇਹ ਕ੍ਰਾਈਮ ਕਰਕੇ ਬੱਚਿਆਂ ਦੇ ਸਿਰ ਲਾਹੀ ਜਾਂਦੇ ਆ, ਤੂੰ ਇਹਨਾਂ ਨੂੰ ਪੰਜ ਪਿਆਰਿਆਂ ਨਾਲ ਰਲਾਉਣਾ ਗਾ। ਚੱਲ ਤੇਰਾ ਕਿਸਾਨੀ ਵਾਲਾ ਕੰਮ ਵਧੀਆ ਚੱਲੀ ਜਾਂਦਾ ਉੱਧਰ, ਤੂੰ ਇੱਧਰ ਪਿਆ ਬਿਆਨ ਤੂੰ ਇੱਧਰ ਤੂੰ ਨਾ ਹੀ ਦੇ। ਬਾਕੀ ਸਿਰੇ ਦੋਸਤੋ, ਤੁਸੀਂ ਕਮੈਂਟਾਂ 'ਚ ਆਪਣਾ ਆਪਣੀ ਰਾਏ ਦੇ ਦਿਓ ਅਤੇ ਵੀਡੀਓ ਸ਼ੇਅਰ ਕਰ ਦਿਓ।